ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਸਵਾਲ ਜਵਾਬ। ਅੱਜ ਇੱਕ ਸਤਿਕਾਰਯੋਗ ਵੀਰ ਜੀ ਨੇ ਸੰਗਤਾਂ ਨੂੰ ਪ੍ਰਸ਼ਨ ਕੀਤਾ ਹੈ ਕਿ ਸਿੱਖ ਗੁਰੂ ਦੇ ਭਾਣੇ ਵਿੱਚ ਰਹੇ ਜਾਂ ਦੁੱਖ ਆਉਣ ਤੇ ਅਰਦਾਸ ਕਰੇ। ਸੰਤ ਬਾਬਾ ਈਸਰ ਸਿੰਘ ਜੀ ਮਸਤੂਆਣੇ ਵਾਲੇ ਬਚਨ ਕਰਦੇ ਸਨ ਕਿ ਭਾਣਾ ਮੰਨਣਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਆਖਰੀ ਕਲਾਸ ਹੈ, ਇੱਥੇ ਕੋਈ ਕੋਈ ਪਹੁੰਚਦਾ ਹੈ। ਪੰਚਮ ਪਾਤਸ਼ਾਹ ਜੀ ਤੱਤੀਆਂ ਤਵੀਆਂ ਤੇ ਬੈਠ ਕੇ ਨੌਵੇਂ ਪਾਤਸ਼ਾਹ ਜੀ ਨੇ ਹਿੰਦੂ ਧਰਮ ਦੀ ਰੱਖਿਆ ਕਰਨ ਲਈ ਚਾਂਦਨੀ ਚੌਕ ਵਿੱਚ ਸ਼ਹਾਦਤ ਦੇ ਕੇ ਅਤੇ ਗੁਰੂ ਸਾਹਿਬਾਨ ਨੇ ਅਨੇਕਾਂ ਸਿੰਘਾਂ ਨੇ ਆਪਣੇ ਆਪ ਨੂੰ ਨਿਛਾਵਰ ਕਰਕੇ ਗੁਰੂ ਦਾ ਭਾਣਾ ਮੰਨਿਆ। ਪਰ ਇਹ ਬਹੁਤ ਵੱਡੀ ਅਵਸਥਾ ਹੈ। ਸਾਨੂੰ ਤਾਂ ਇਹ ਸਮੱਤ ਹੈ ਕਿ ਜੀਵਨ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਹਨ, ਇਸ ਲਈ ਕਰਮਾਂ ਕਰਕੇ ਜੇ ਦੁੱਖ ਆ ਗਿਆ ਹੈ ਤਾਂ ਨੇਮ ਵਧਾ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰੋ, ਸਤਿਗੁਰ ਜੀ ਜੇ ਦੁੱਖ ਆ ਗਿਆ ਹੈ ਤਾਂ ਇਸ ਨੂੰ ਸਹਿਣ ਦੀ ਸ਼ਕਤੀ ਵੀ ਬਖਸ਼ਣਾ। ਜੇ ਕੋਈ ਵੱਡਾ ਦੁੱਖ ਆ ਗਿਆ ਹੈ ਤਾਂ ਦੁੱਖ ਨੂੰ ਛੋਟਾ ਕਰਕੇ ਜਲਦੀ ਤੋਂ ਜਲਦੀ ਕੱਟ ਦੇਣਾ। ਜੇ ਹੁਣ ਸੁੱਖ ਆ ਗਿਆ ਹੈ ਤਾਂ ਅਸੀਂ ਗੁਰੂ ਸਾਹਿਬ ਨੂੰ ਭੁੱਲ ਨਾ ਜਾਈਏ। ਧੀ ਪੁੱਤਰ ਦਾ ਸੁੱਖ ਮਿਲ ਗਿਆ, ਆਪਣੇ ਰੈਣ ਬਸੇਰੇ ਦਾ ਸੁੱਖ ਮਿਲ ਗਿਆ, ਮਾਇਆ ਦਾ ਸੁੱਖ ਮਿਲ ਗਿਆ, ਤਾਂ ਇੰਨੇ ਸੁੱਖਾਂ ਦੇ ਨਸ਼ੇ ਵਿੱਚ ਅੰਨੇ ਨਾ ਹੋ ਜਾਈਏ, ਸਗੋਂ ਨੇਮ ਵਧਾ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਕਿ ਸਤਿਗੁਰ ਜੀ ਆਪ ਜੀ ਨੇ ਕਿਰਪਾ ਕੀਤੀ ਤਾਂ ਹੀ ਇੰਨੇ ਸੁੱਖ ਪ੍ਰਾਪਤ ਹੋਏ ਹਨ, ਤੇ ਅੱਗੇ ਵੀ ਆਪਣੀ ਕਿਰਪਾ ਬਣਾਈ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।